ਜੇਕਰ ਪੰਜਾਬ 'ਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨਾ ਬਣਦੀ ਤਾਂ ਸ਼ਾਇਦ ਬੀਜੇਪੀ ਕਦੇ ਪੰਜਾਬ 'ਚ ਨਾ ਹਿੰਦੁਸਤਾਨ 'ਚ ਖੜੀ ਹੀ ਨਾ ਹੁੰਦੀ। ਅਮਰਿੰਦਰ ਵੀ ਕਾਂਗਰਸ ਨਾਲ ਜੇ ਖੜਾ ਸੀ ਤਾਂ ਦਿੱਲੀ ਨਾਲ ਖੜਾ ਸੀ, ਉਹਨੇ ਪੰਜਾਬ ਦੀ ਕੋਈ ਗੱਲ ਨਹੀਂ ਕੀਤੀ। ਮਹਾਰਾਣੀ ਪ੍ਰਨੀਤ ਕੌਰ ਪੰਜਾਬ ਦੀ ਕੋਈ ਗੱਲ ਨਹੀਂ ਕਰੇਗੀ। ਸਿਰਫ ਉਹਨਾਂ ਨੂੰ ਵੋਟਾਂ ਤੱਕ ਮਤਲਬ ਹੈ ਕਿ ਮੈਂ ਐਮਪੀ ਬਣਨਾ। June 1984 ਹੈ, ਉਹ ਕਾਂਗਰਸ ਨੇ ਕੀਤਾ। ਮੈਂ ਇਹ ਗੱਲ ਕਹਿਣਾ ਕਿ ਉਹ ਹਿੰਦੁਸਤਾਨ ਦੀ ਪ੍ਰਾਈਮ ਮਿਨਿਸਟਰ ਨੇ ਕੀਤਾ। ਧਰਮਵੀਰ ਗਾਂਧੀ ਨਹੀਂ ਐਦਾਂ ਕਰਨਗੇ, ਭਾਵੇਂ ਕਿ ਉਹ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਤੋਂ ਜਿੱਤੇ ਸੀ, ਪਰ ਜਦੋਂ ਉਹਨਾਂ ਨੂੰ ਲੱਗਿਆ ਕਿ ਇਹ ਪਾਰਟੀ ਗਲਤ ਹੈ, ਇਹ ਤਾਂ ਆਰਐਸਐਸ ਨਾਲ ਖੜੀ ਹੈ, ਤੇ ਉਹ ਛੱਡ ਕੇ ਬਾਹਰ ਆ ਗਏ ਸੀ।
Auzar TV ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਅੱਜ ਬੁੱਧੀਜੀਵੀ ਅਤੇ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ। ਕਾਂਗਰਸ ਨੂੰ ਵੱਡਾ ਹੱਲਾਸ਼ੇਰੀ ਦੇਣ ਦੇ ਵਾਸਤੇ ਸਿਆਸਤ ਦੇ ਵਿੱਚ ਨਵਾਂ ਮੋੜ ਆ ਸਕਦਾ ਹੈ, ਕਿਉਂਕਿ ਉਹ ਆਮ ਆਦਮੀ ਪਾਰਟੀ ਤੋਂ ਵੀ ਸੀਟ ਕੱਢ ਚੁੱਕੇ ਨੇ। ਲੜਾਈ ਪੂਰੀ ਰਹਿੰਦੀ ਹੈ ਪਟਿਆਲੇ ਦੇ ਵਿੱਚ, ਪਰ ਕਿਤੇ ਨਾ ਕਿਤੇ ਕਈ ਅਜਿਹੀਆਂ ਟਿੱਪਣੀਆਂ ਕਰ ਰਹੇ ਨੇ। ਕਹਿੰਦੇ ਧਰਮਵੀਰ ਗਾਂਧੀ ਤਾਂ ਕਹਿੰਦੇ ਆਜ਼ਾਦ ਰਹਿਣ ਦੀ ਗੱਲ ਕਰਦੇ ਸੀਗੇ, ਅੱਜ ਉੱਥੇ ਹੀ ਚਲੇ ਗਏ। ਬਹੁਤ ਸਾਰੀਆਂ ਟਿੱਪਣੀਆਂ ਨੇ। ਫਿਰ ਇਹ ਵੀ ਟਿੱਪਣੀਆਂ ਜਾਂਦੀਆਂ ਨੇ ਕਿ ਕਾਂਗਰਸ ਨੂੰ 84 ਚੇਤੇ ਕਰਾਉਣ ਲੱਗ ਜਾਂਦੇ ਨੇ, ਬੜੀਆਂ ਹੋਰ ਚੀਜ਼ਾਂ ਹੋਣ ਲੱਗ ਜਾਂਦੇ ਨੇ। ਪਰ ਕਹਿੰਦੇ ਵਿਚਾਰਧਾਰਾ ਦੀ ਗੱਲ ਹੈ, ਸਾਹਮਣੇ ਵਾਲੇ ਬੰਦੇ ਦੀ ਗੱਲ ਹੈ, ਕਿਉਂਕਿ ਹੁਣ ਸੰਵਿਧਾਨ ਨੂੰ ਮੰਨਿਆ ਜਾ ਰਿਹਾ ਜਾਂ ਨਹੀਂ, ਦੇਸ਼ ਨੂੰ ਬਚਾਉਣ ਦੀ ਲੋੜ ਹੈ ਜਾਂ ਨਹੀਂ, ਇਹ ਚੀਜ਼ਾਂ ਵੀ ਆ ਜਾਂਦੀਆਂ ਨੇ। ਹੁਣ ਦੇਸ਼ ਨੂੰ ਬਚਾਉਣ ਦੀ ਲੋੜ ਵਾਕਈ ਹੈਗੀ ਹੈ ਜਾਂ ਨਹੀਂ, ਕਿਉਂਕਿ ਇਸ ਦੇ ਵਿੱਚ ਤੁਸੀਂ ਵੀ ਸਵਾਲ ਜਵਾਬ ਦੇ ਸਕਦੇ ਹੋ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਬੁੱਧੀਜੀਵੀ Surinder Singh ਜੀ ਨੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ ਸਿੱਖ ਮੁੱਦਿਆਂ ਦੇ ਉੱਤੇ, ਮਸਲਿਆਂ ਦੇ ਉੱਤੇ ਬੋਲਦੇ ਰਹਿੰਦੇ ਨੇ, ਗੱਲ ਰੱਖਦੇ ਰਹਿੰਦੇ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਡਾਕਟਰ ਧਰਮਵੀਰ ਗਾਂਧੀ ਹੋਰਾਂ ਦੀ ਕਾਂਗਰਸ ਦੇ ਵਿੱਚ ਸ਼ਮੂਲੀਅਤ ਹੋਣੀ, ਉੱਥੇ ਆ ਕੇ ਉਹਨਾਂ ਦਾ ਕਹਿਣਾ ਕਿ ਹੁਣ ਅਸੀਂ ਬਚਾਵਾਂਗੇ, ਦੇਸ਼ ਨੂੰ ਬਚਾਉਣ ਦੀ ਲੋੜ ਹੈ, ਕਿ ਜਿਸ ਤਰੀਕੇ ਨਾਲ ਚੀਜ਼ਾਂ ਹੋ ਰਹੀਆਂ ਨੇ, ਤੁਸੀਂ ਪਹਿਲਾਂ ਉਹਨਾਂ ਦੇ ਜਾਣ ਨੂੰ ਕਿਵੇਂ ਦੇਖਦੇ ਹੋ ਕਾਂਗਰਸ ਦੇ ਵਿੱਚ?
ਦੇਖੋ, ਗੱਲ ਇਹ ਹੈ ਕਿ ਮੈਂ ਇੱਕ ਗੱਲ ਤਾਂ ਮੰਨਦਾ ਹਾਂ ਕਿ ਠੀਕ ਹੈ, ਭਾਵੇਂ ਸਾਡੀ 1984 'ਚ ਹਿੰਦੁਸਤਾਨ ਦੇ ਬਾਦਸ਼ਾਹ ਨਾਲ ਲੜਾਈ ਹੋਈ ਹੈ, ਉਸ ਵੇਲੇ ਦਾ ਜਿਹੜਾ ਪ੍ਰਾਈਮ ਮਿਨਿਸਟਰ ਸੀ ਉਹ ਵੀ ਭਾਵੇਂ ਕਾਂਗਰਸੀ ਸੀ, ਪਰ ਉਹਦਾ ਕਾਂਗਰਸ ਘੱਟ ਕੇ ਹਿੰਦੁਸਤਾਨ ਦਾ ਦੇਸ਼ ਦਾ ਪ੍ਰਧਾਨ ਮੰਤਰੀ ਸੀ, ਜਿਹਦੇ ਨਾਲ June 1984 'ਚ ਸਾਡੀ ਸੰਤ ਬਾਬਾ ਜਰਨੈਲ ਸਿੰਘ ਉਹਨਾਂ ਦੀ ਸਿੱਧੀ ਲੜਾਈ ਹੋਈ ਹੈ। ਉਹ ਸਿੱਖਾਂ ਦੀ ਲੜਾਈ ਹੋਈ ਹੈ, ਕਿਉਂਕਿ ਮੈਂ ਉਹਦੇ 'ਚ ਇਨਵੋਲਵ ਹਾਂ ਅਤੇ ਮੈਂ ਆਪ ਆਪਣੇ ਆਪ ਨੂੰ ਮੰਨਦਾ ਕਿ ਅਸੀਂ ਉਹ ਲੜਾਈ ਲੜੀ ਹੈ। ਉਹ ਅਸੀਂ ਕੋਈ ਕਾਂਗਰਸ ਨਾਲ ਨਹੀਂ ਲੜੀ ਹੈਗੀ, ਜਿਨ੍ਹਾਂ ਕਾਂਗਰਸੀਆਂ ਨੇ ਸਿੱਖਾਂ 'ਤੇ ਜ਼ੁਲਮ ਕਰਿਆ ਉਹਨਾਂ ਨੂੰ ਮਤਲਬ ਸੋਧਿਆ ਵੀ ਹੈ, ਸਾਡੇ ਸਿੰਘਾਂ ਨੇ ਸੋਧਿਆ, ਬਹੁਤ ਗੱਲਾਂ ਹੋਈਆਂ, ਇਹ ਆਮ ਸਾਰੀਆਂ ਤੁਸੀਂ ਪਬਲਿਕ ਵੀ ਜਾਣਦੀ ਹੈ। ਸਾਡੇ ਬਹੁਤ ਸਿੰਘ ਜੇਲ੍ਹਾਂ ਕੱਟ ਕੇ ਵੀ ਆਏ ਨੇ, ਪਰ ਉਹਨਾਂ ਨਾਲੋਂ ਵੱਧ ਜੇ ਮੈਂ ਇਹ ਗੱਲ ਵੀ ਚਾਹੁੰਦਾ ਕਿ ਜਿਹੜਾ ਨਵੰਬਰ 84 'ਚ ਸਾਡੇ 'ਤੇ ਰਾਈਟਸ ਸਾਡੇ ਹੋਏ ਨੇ, ਇਹ ਜਿਹੜੀਆਂ ਸਾਡੀਆਂ ਸ਼ਹਾਦਤਾਂ ਹੋਈਆਂ ਨਿਰਦੋਸ਼ ਲੋਕਾਂ ਦੀਆਂ, ਉਹਦੇ ਵਿੱਚ ਕਾਂਗਰਸ ਭਾਵੇਂ ਲੀਡ ਕਰ ਰਹੀ ਸੀ, ਕਾਂਗਰਸ ਦੇ ਕਈ ਲੀਡਰ, ਪਰ ਉਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਉਹਦੇ 'ਚ ਬਹੁਤ ਜਿਹੜੀ ਗਰੀਬ ਜਨਤਾ ਜਿਹੜੀ ਅੱਜ RSS ਨਾਲ ਖੜੀ ਹੈ, ਉਹ ਬਹੁਤੀ ਜ਼ਿਆਦਾ ਉਸ ਵੇਲੇ ਵੀ ਖੜੀ ਸੀ, ਕਿਉਂਕਿ ਉਸ ਵੇਲੇ RSS ਕੋਲ ਕੋਈ ਬਦਲਵਾਂ ਕੰਸੈਪਟ ਨਹੀਂ ਸੀ ਹੈਗਾ। ਉਸ ਵੇਲੇ ਉਹ ਕਾਂਗਰਸ ਦੀ ਮਦਦ ਕਰਦੀ ਸੀ, ਕਿਉਂਕਿ BJP ਦੇ ਤਾਂ ਉਦੋਂ 2 ਜਾਂ 3 ਤੋਂ ਕਦੇ ਵੱਧ ਜਾਂ 5 ਤੋਂ ਵੱਧ ਕਦੇ MP ਨਹੀਂ ਸੀ ਬਣੇ ਕਿਸੇ, ਕੋਈ MLA ਵੀ ਟਾਮਾ ਟਾਮਾ ਹੀ ਬਣਦਾ ਸੀ ਉਹਨਾਂ ਦਾ। ਉਹਨਾਂ ਜਨਸੰਘ ਦਾ ਕੋਈ ਰੋਲ ਨਹੀਂ ਸੀ ਬਹੁਤਾ ਵੱਡਾ ਹੈਗਾ। ਉਹ ਸਾਰਾ ਕੁਝ ਹੀ ਇੰਦਰਾ ਗਾਂਧੀ ਦੇ ਮਰਨ ਤੋਂ ਬਾਅਦ ਜੇਕਰ ਪੰਜਾਬ 'ਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨਾ ਬਣਦੀ ਤਾਂ ਸ਼ਾਇਦ BJP ਕਦੇ ਪੰਜਾਬ 'ਚ ਨਾ ਹਿੰਦੁਸਤਾਨ 'ਚ ਖੜੀ ਹੀ ਨਾ ਹੁੰਦੀ।
ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ BJP ਚੱਲਦੀ ਹੈ, ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਕਿ ਅਗਰ ਜੇ ਧਰਮਵੀਰ ਗਾਂਧੀ ਗਏ ਨੇ, ਕਾਂਗਰਸ ਸੰਵਿਧਾਨ ਨੂੰ ਮੰਨਦੀ ਹੈ, BJP ਨਹੀਂ ਮੰਨਦੀ, ਇਹ ਕਿਉਂ ਲੱਗਦਾ ਹੈ ਕਿ ਜੇ ਧਰਮਵੀਰ ਗਾਂਧੀ ਗਏ ਨੇ ਤਾਂ ਉਹਨਾਂ ਦੀ ਸੋਚ ਜਿਹੜੀ ਹੈ ਪੰਜਾਬ ਦੇ ਖਾਤਰ ਹੈ, ਪੰਜਾਬ ਦੇ ਲੋਕਾਂ ਖਾਤਰ ਹੈ, ਕਾਂਗਰਸ ਦੀ ਸੋਚ ਹੈ ਉਹ ਵੀ ਪੰਜਾਬ ਦੇ ਲੋਕਾਂ ਖਾਤਰ ਹੈ, ਸੰਵਿਧਾਨ ਨੂੰ ਮੰਨਦੀ ਹੈ, ਇਹ ਤੁਹਾਨੂੰ ਕਿਉਂ ਲੱਗਦਾ ਹੈ?
ਦੇਖੋ, ਜਿਹੋ ਜਿਹੇ ਹਾਲਾਤ ਬਣ ਜਾਂਦੇ ਨਾ, ਉਹ ਹਾਲਾਤ ਇਹ ਹੋਏ ਕਿ ਭਾਵੇਂ ਸਿੱਖਾਂ ਲਈ ਉਹ ਸਾਡੇ ਲਈ ਚੰਗੇ ਨਾ ਹੋਣ, ਸਿੱਖਾਂ ਦਾ ਇੱਕ ਵੱਖਰਾ ਵਿਊ ਹੈ, ਸਿੱਖ ਹੋਰ ਤਰ੍ਹਾਂ ਸੋਚਦੇ ਨੇ। ਪਰ ਮੈਂ ਇਹ ਸੋਚਦਾ ਕਿ ਅੱਜ ਦੀ ਤਰੀਕ 'ਚ ਜੇ ਪੰਜਾਬ ਨੂੰ ਕੋਈ ਬਚਾਉਣ ਦੀ ਗੱਲ ਚੱਲਦੀ ਹੈ ਤਾਂ ਕਿਉਂਕਿ ਇੱਕ ਨਿੱਕੀ ਜਿਹੀ ਗੱਲ ਸੀ, ਜਦੋਂ 2022 'ਚ ਇਲੈਕਸ਼ਨ ਆਉਣੀ ਸੀ, ਉਸ ਤੋਂ ਪਹਿਲਾਂ 2021 'ਚ ਫਿਰੋਜ਼ਪੁਰ ਮੋਦੀ ਨੇ ਆਉਣਾ ਸੀ ਤੇ ਉਹਦਾ ਸਾਰਾ ਕੁਝ ਹੀ ਚਰਨਜੀਤ ਸਿੰਘ ਚੰਨੀ ਤੇ ਉਸ ਵੇਲੇ ਦੇ ਮੁੱਖ ਮੰਤਰੀ ਤੇ ਪੈ ਗਿਆ, ਉਹਦੇ ਤੇ ਗਾਜ ਗਿਰ ਗਈ। ਲੇਕਿਨ ਉਹ ਆਪਣਾ ਪ੍ਰਚਾਰ ਨਹੀਂ ਕਰ ਸਕਿਆ ਕਿ ਮੈਂ ਮੋਦੀ ਨੂੰ ਰੋਕਤਾ, ਉਹਦੀ ਸਪੋਰਟ ਤੇ ਕੋਈ ਨਹੀਂ ਆਇਆ, ਕਾਂਗਰਸ ਵੀ ਨਹੀਂ ਆਈ। ਜੇ ਕਾਂਗਰਸ ਸ਼ਾਇਦ ਉਹਦੀ ਆ ਜਾਂਦੀ, ਕਿਉਂਕਿ ਉਹਨਾਂ ਨੂੰ ਇੱਕ ਇਦਾਂ ਦਾ ਲੱਗਦਾ ਹੈ ਕਿ ਪੰਜਾਬ ਨੂੰ, ਪੰਜਾਬ ਦੀ ਗੱਲ ਕਰਨ ਵਾਲਾ ਸ਼ਾਇਦ ਹਿੰਦੁਸਤਾਨ ਦੇ ਸਟੇਟ ਨਾਲ ਲੜ ਰਿਹਾ, ਇਦਾਂ ਲੱਗਦਾ ਉਹਨਾਂ ਨੂੰ ਹਮੇਸ਼ਾ ਹੀ। ਜਿਹੜਾ ਪੰਜਾਬ ਦੀ ਗੱਲ ਕਰਦਾ ਨਾ, ਉਹ ਪੂਰੇ ਹਿੰਦੁਸਤਾਨ ਨਾਲ ਲੜਾਈ ਲੜ ਰਿਹਾ। ਤੇ ਹੁਣ ਆਪਾਂ ਸਾਰਿਆਂ ਨੇ ਕਿਸਾਨੀ ਯੂਨੀਅਨ ਦੇ ਮਸਲਿਆਂ ਤੇ, MSP ਦੇ ਮੰਗਾਂ ਤੇ, ਜਿਹੜੀਆਂ ਕਿਸਾਨਾਂ ਦੀ ਮੰਗਾਂ ਸੀ ਉਹਨਾਂ ਤੇ ਆਪਾਂ ਸਾਰਿਆਂ ਨੇ ਦੇਖ ਲਿਆ ਕਿ ਲੜਾਈ ਤਾਂ ਪੰਜਾਬ ਹੀ ਲੜਦਾ। ਇਹ ਲੜਾਈ ਅੱਜ ਤੋਂ ਨਹੀਂ ਪੰਜਾਬ ਲੜਦਾ ਆ ਰਿਹਾ, ਇਹ ਤਕਰੀਬਨ ਸਦੀਆਂ ਤੋਂ ਲੜਦਾ ਆ ਰਿਹਾ। ਇਹ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਹੀ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਜਦੋਂ ਕਾਬਲ ਤੋਂ ਉਹ ਅਫਗਾਨਿਸਤਾਨ ਤੋਂ ਚੜ੍ਹ ਕੇ ਆਏ ਸੀ ਤੇ ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਅਹਿਮਦਾਬਾਦ ਤੇ ਕਾਬਲ ਵਾਲੀ ਜਿਹੜੀ ਫੌਜ ਸੀ ਉਹਨੂੰ ਰੋਕ ਲਿਆ ਸੀ। ਉਹ ਆਪਾਂ ਸਾਰੇ ਜਾਣਦੇ ਹਾਂ। ਇਸ ਕਰਕੇ ਅਹਿਮਦਾਬਾਦ ਰੋਕਿਆ, ਗੁਰੂ ਸਾਹਿਬ ਨੂੰ ਉਹਦੇ ਤੇ ਜੇਲ੍ਹ ਵੀ ਕੱਟਣੀ ਪਈ ਤੇ ਸਿੱਖਾਂ ਨੂੰ ਵੀ ਕੱਟਣੀ ਪਈ। ਜੇ ਛੇਵੇਂ ਪਾਤਸ਼ਾਹ ਨੇ ਜਹਾਂਗੀਰ ਨੂੰ ਰੋਕਿਆ ਤਾਂ ਉਹਨੂੰ ਵੀ ਕੈਦ ਕੱਟ ਕੇ ਆਉਣੀ ਪਈ ਗਵਾਲੀਅਰ ਦੇ ਕਿਲ੍ਹੇ 'ਚ। ਪੰਜਵੇਂ ਪਾਤਸ਼ਾਹ ਨੂੰ ਸ਼ਹਾਦਤ ਵੀ ਦੇਣੀ ਪਈ ਜੇ ਉਹਨਾਂ ਨੇ ਸੁਲੀ ਖਾਨ ਨੂੰ ਰੋਕਿਆ। ਸੁਲੀ ਖਾਨ ਉਹਨਾਂ ਤੇ ਚੜ੍ਹ ਕੇ ਆਇਆ ਸੀ ਤੇ ਸੰਗਤ ਨੇ ਅਰਦਾਸ ਕੀਤੀ, ਉਹ ਅਰਦਾਸ ਦੇ 'ਚ ਉਹ ਘੋੜੇ ਸਮੇਤ ਇੱਕ ਭੱਠੇ 'ਚ ਡਿੱਗ ਕੇ ਮਰ ਗਿਆ ਸੀ।
ਉਹਦਾ ਸ਼ਬਦ ਵੀ ਗੁਰੂ ਗ੍ਰੰਥ ਸਾਹਿਬ ਦੇ ਦਰਜ ਹੈ।
ਬਿਲਕੁਲ। ਇਸ ਦੇ ਵਿੱਚ ਇਹ ਵੀ ਹੈ, ਜਿਵੇਂ ਹੁਣ ਮਹਾਰਾਣੀ ਪਰਨੀਤ ਕੌਰ ਉਹ ਕਾਂਗਰਸ ਦੇ ਵਿੱਚੋਂ ਬੀਜੇਪੀ ਚਲੇ ਗਏ ਨੇ, ਤਾਂ ਬਹੁਤੇ ਲੀਡਰ ਜਿਹੜੇ ਨੇ ਬੀਜੇਪੀ 'ਚ ਜਾ ਰਹੇ ਨੇ, ਉੱਥੋਂ ਫਿਰ ਫਰਕ ਪੈ ਸਕਦਾ ਹੈ?
ਪੰਜਵੇਂ ਪਾਤਸ਼ਾਹ ਨੇ ਲਿਖਿਆ।
ਜਿੱਤ ਪ੍ਰਾਪਤ ਕਰ ਪਾਣਗੇ ਧਰਮਵੀਰ ਗਾਂਧੀ? ਉਹਨਾਂ ਦਾ ਰੋਡ ਮੈਪ ਕੀ ਹੋਏਗਾ? ਕਿਉਂਕਿ ਕਹਿੰਦੇ ਨੇ ਕਿ ਲੋਕਾਂ ਦੀ ਬੜੀ ਸੇਵਾ ਕਰਦੇ ਨੇ, ਰੋਜ਼ 200-300 ਮਰੀਜ਼ ਨੂੰ ਫ੍ਰੀ ਦਵਾਈ ਦੇ ਦਿੰਦੇ ਨੇ, ਤਾਂ ਹੋਰ ਬੜੀਆਂ ਚੀਜ਼ਾਂ ਦੇਖ ਕੇ ਚੱਲਦੇ ਨੇ, ਬੁੱਧੀਜੀਵੀ ਨੇ, ਪਾਣੀਆਂ ਦੇ ਮੁੱਦੇ ਤੇ, ਪੰਥਕ ਮੁੱਦਿਆਂ ਦੇ ਉੱਤੇ, ਹੋਰ ਬੜੀਆਂ ਚੀਜ਼ਾਂ ਦੇ ਉੱਤੇ ਕਹਿੰਦੇ ਗੱਲ ਰੱਖਦੇ ਨੇ। ਸੁਧਾਰ ਹੋ ਜਾਏਗਾ ਜੇ ਉਹ ਆਣਗੇ, ਐਮਪੀ ਬਣਨਗੇ ਉੱਥੋਂ? ਕਿਉਂਕਿ ਪਹਿਲਾਂ ਵੀ ਆਮ ਆਦਮੀ ਪਾਰਟੀ ਦੀ ਸੀਟ ਦੇ ਉੱਤੋਂ 2014 ਦੇ ਵਿੱਚ ਐਮਪੀ ਰਹਿ ਚੁੱਕੇ ਨੇ।
ਗੱਲ ਇਹ ਹੈ ਕਿ ਜੇ ਆਪਾਂ ਮਹਾਰਾਣੀ ਪ੍ਰਨੀਤ ਕੌਰ ਦੀ ਗੱਲ ਕਰਦੇ ਹਾਂ, ਜੇ ਆਪਾਂ ਪਟਿਆਲਾ ਰਿਆਸਤ ਦੀ ਗੱਲ ਕਰਦੇ, ਉਹ ਹਮੇਸ਼ਾ ਹੀ ਸਟੇਟ ਨਾਲ, ਜਿਹੜੀ ਦਿੱਲੀ ਤੇ ਜਿਹੜੇ ਕਾਬਜ਼ ਨੇ ਉਹਨਾਂ ਦੇ ਨਾਲ ਖੜਦੇ ਉਹ ਤਾਂ ਹਮੇਸ਼ਾ ਹੀ, ਕਿਉਂਕਿ ਆਪਾਂ ਆਲਾ ਸੀ ਤੋਂ ਲੈ ਕੇ ਅੱਜ ਤੱਕ ਸਾਰੇ ਦੇਖ ਸਕਦੇ ਹਾਂ।
ਬਿਲਕੁਲ।
ਕਰਮ ਸਿੰਘ, ਜਿਹੜਾ ਕਰਮ ਸਿੰਘ ਸੀ, ਸਾਡੇ ਸਭ ਤੋਂ ਵੱਡਾ ਨੇੜੇ ਗੁਰਦੁਆਰਾ ਸੋਹਾਣਾ ਸਾਹਿਬ ਹੈ, ਸ਼ਹੀਦਾਂ ਦਾ ਗੁਰਦੁਆਰਾ। ਇੱਥੇ ਜਿਹੜੇ ਬਾਬਾ ਹਨੂਮਾਨ ਸਿੰਘ ਸ਼ਹੀਦ ਹੋਏ ਹੈ, ਉਹ ਕਰਮ ਸਿੰਘ ਨੇ ਸ਼ਹੀਦ ਕੀਤੇ, ਕਿਉਂਕਿ ਉਹ ਅੰਗਰੇਜ਼ਾਂ ਨਾਲ ਰਲਿਆ ਹੋਇਆ ਸੀ ਉਸ ਵੇਲੇ ਵੀ, ਜਦੋਂ ਬਾਬਾ ਹਨੂਮਾਨ ਸਿੰਘ ਦੀ ਲੜਾਈ ਹੋਈ ਹੈ, ਕਿਉਂਕਿ ਉਹ ਸੱਤਵੇਂ ਜਥੇਦਾਰ ਸੀ ਅਕਾਲ ਤਖਤ ਤੇ ਬੁੱਢੇ ਦਲ ਦੇ ਮੁਖੀ ਸੀ। ਅਸੀਂ ਤਾਂ ਉਦੋਂ ਤੋਂ ਹੀ, ਪਹਿਲਾਂ ਤੋਂ ਹੀ ਦੇਖ ਰਹੇ ਹਾਂ ਕਿ ਜਿਹੜਾ ਪਟਿਆਲਾ ਰਿਆਸਤ ਦੇ ਮਾਲਕ ਨੇ ਜਾਂ ਜਿਹੜੇ ਉੱਥੋਂ ਦੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਰਾਜੇ ਨੇ, ਜਾਂ ਰਾਜੇ ਲਾ ਲਈਏ ਆਪਾਂ ਉਹਨਾਂ ਨੂੰ ਕਹਿ ਲਈਏ, ਤੇ ਉਹ ਜਿਹੜੇ ਰਾਜੇ ਆ ਉਹ ਹਮੇਸ਼ਾ ਸਟੇਟ ਨਾਲ ਖੜਦੇ ਆ, ਦਿੱਲੀ ਨਾਲ ਖੜਦੇ ਆ। ਤੇ ਅੱਜ ਵੀ ਜਿਹੜੀ ਮਹਾਰਾਣੀ ਪ੍ਰਨੀਤ ਕੌਰ ਹੈ, ਉਹ ਵੀ ਸਟੇਟ ਨਾਲ ਖੜ ਗਈ ਆ, ਉਹ ਦਿੱਲੀ ਨਾਲ ਖੜੀ ਅੱਜ ਵੀ। ਤੇ ਅਮਰਿੰਦਰ ਵੀ ਕਾਂਗਰਸ ਨਾਲ ਜੇ ਖੜਾ ਸੀ ਤਾਂ ਦਿੱਲੀ ਨਾਲ ਖੜਾ ਸੀ, ਉਹਨੇ ਪੰਜਾਬ ਦੀ ਕੋਈ ਗੱਲ ਨਹੀਂ ਕੀਤੀ। ਮਹਾਰਾਣੀ ਪ੍ਰਨੀਤ ਕੌਰ ਪੰਜਾਬ ਦੀ ਕੋਈ ਗੱਲ ਨਹੀਂ ਕਰੇਗੀ, ਸਿਰਫ ਉਹਨਾਂ ਨੂੰ ਵੋਟਾਂ ਤੱਕ ਮਤਲਬ ਹੈ ਕਿ ਮੈਂ ਐਮਪੀ ਬਣਨਾ। ਐਮਪੀ ਬਣ ਕੇ ਅਸੀਂ ਇੱਕ ਕੇਂਦਰੀ ਸਿੰਘ ਸਭਾ ਵੱਲੋਂ ਨਿੱਕਾ ਜਿਹਾ ਮੁੱਦਾ ਉਹਦੇ ਨਾਲ ਇਹ ਵਿਚਾਰਿਆ ਸੀ ਕਿ ਜਦੋਂ ਇੱਕ IAS ਅਫਸਰ ਹਰਦੀਪ ਸਿੰਘ ਪੁਰੀ ਸੀ, ਉਹ ਸਕੱਤਰ ਸੀ ਬਾਹਰ ਕਿਤੇ ਲੱਗਿਆ ਹੋਇਆ, ਉਹਦੀ ਪੱਗ ਦੀ ਤਲਾਸ਼ੀ ਲੈ ਲਈ ਸੀ, ਅਜੇ ਉਹਦੇ ਤੇ ਮਸਲਾ ਖੜਾ ਕੀਤਾ ਤੇ ਸਾਡੇ ਕੇਂਦਰੀ ਸਿੰਘ ਸਭਾ ਦੇ ਜਿਹੜੇ ਖਜ਼ਾਨਚੀ ਨੇ ਸਰਦਾਰ ਗੁਰਪ੍ਰੀਤ ਸਿੰਘ ਨੇ, ਉਹਨਾਂ ਨੇ ਉਹਨਾਂ ਨਾਲ ਮਸਲਾ ਵਿਚਾਰਿਆ ਹੈ ਜਾ ਕੇ, ਉਹਨੇ ਉਹਦੇ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ ਤੇ ਕੋਈ ਉਹਨਾਂ ਨਾਲ ਉਹਨੇ ਸਰਕਾਰ ਨਾਲ ਗੱਲ ਨਹੀਂ ਕੀਤੀ।
ਜੀ, ਮਤਲਬ ਉਹ ਕੋਈ ਨਹੀਂ ਸੋਚਣਗੇ, ਜੇ ਭਾਵੇਂ ਉਹ ਕਾਂਗਰਸ 'ਚ ਹੋਣ, ਭਾਵੇਂ ਉਹ ਬੀਜੇਪੀ 'ਚ ਹੋਣ, ਮਹਾਰਾਣੀ ਪਰਨੀਤ ਕੌਰ ਉਹ ਸੋਚਦੇ ਨਹੀਂ। ਜੇ ਹੁਣ ਗਾਂਧੀ ਸਾਹਿਬ ਨੇ, ਉਹ ਤਾਂ ਸੋਚਣਗੇ, ਉਹ ਲੋਕਾਂ ਦੇ ਹੱਲ ਕਰਨਗੇ, ਜਾਂ ਨਹੀਂ ਉਹ ਵੀ ਫਿਰ ਦੇਖ ਕੇ ਆ ਕਿ ਜਿਸ ਤਰੀਕੇ ਨਾਲ ਪਲੜਾ ਭਾਰੀ ਹੁੰਦਾ, ਤੱਕੜੀ ਦਾ ਵਜਨ ਜਿੱਧਰ ਨੂੰ ਹੁੰਦਾ ਉੱਧਰ ਨੂੰ ਹੋ ਜਾਣ।
ਨਹੀਂ, ਮੈਨੂੰ ਨਹੀਂ ਲੱਗਦਾ ਹੈਗਾ ਵੀ ਮੇਰਾ ਖਿਆਲ ਨਹੀਂ ਧਰਮਵੀਰ ਗਾਂਧੀ ਨਹੀਂ ਐਦਾਂ ਕਰਨਗੇ। ਭਾਵੇਂ ਕਿ ਉਹ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਤੋਂ ਜਿੱਤੇ ਸੀ, ਪਰ ਜਦੋਂ ਉਹਨਾਂ ਨੂੰ ਲੱਗਿਆ ਕਿ ਇਹ ਪਾਰਟੀ ਗਲਤ ਹੈ, ਇਹ ਤਾਂ RSS ਨਾਲ ਖੜੀ ਹੈ, ਤੇ ਉਹ ਛੱਡ ਕੇ ਬਾਹਰ ਆ ਗਏ ਸੀ।
ਬਿਲਕੁਲ, ਬਿਲਕੁਲ।
ਭਾਵੇਂ ਉਹਨਾਂ ਨੇ ਆਪਣੀ 5 ਸਾਲ ਦੀ ਟਰਮ ਪੂਰੀ ਕੀਤੀ ਹੈ, ਪਰ ਅੱਜ ਉਹ ਕਾਂਗਰਸ 'ਚ ਚੱਲੇ ਆ।
ਜੀ।
ਭਾਵੇਂ ਅਸੀਂ ਸਿੱਖਾਂ ਨੂੰ ਇੱਕ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਪਾਰਟੀ ਸੀ, ਉਹਨੇ ਇਹ ਸਿੱਖਾਂ 'ਚ ਘਰ ਘਰ ਦੀ ਗੱਲ ਕਰਾਤੀ ਹੈ, ਲੋਕਾਂ 'ਚ ਰੌਲਾ ਪਵਾਤਾ ਕਿ ਜਿਹੜਾ June 1984 ਹੈ ਉਹ ਕਾਂਗਰਸ ਨੇ ਕੀਤਾ। ਮੈਂ ਇਹ ਗੱਲ ਕਹਿਣਾ ਕਿ ਉਹ ਹਿੰਦੁਸਤਾਨ ਦੀ ਪ੍ਰਾਈਮ ਮਿਨਿਸਟਰ ਨੇ ਕੀਤਾ।
ਮਤਲਬ ਪਾਰਟੀ ਨੇ ਨਹੀਂ ਕੀਤਾ ਸੀਗਾ, ਜੋ ਜਿੰਨੇ ਵੀ ਸੀਗੇ ਵਰਕਰ ਸੀਗੇ ਉਹਨਾਂ ਨੇ ਨਹੀਂ ਕੀਤਾ, ਫਿਰ 84 ਦਿੱਲੀ ਦੰਗਾ ਕਿਵੇਂ ਭੁੱਲ ਜਾਣਗੇ ਕਹਿੰਦੇ?
ਪਾਰਟੀ ਤਾਂ ਦੇਖੋ, ਉਹ ਵੀ ਉਹਦੇ ਪੁੱਤ ਨੇ ਕੀਤਾ। 1984 ਦਾ ਜੋ ਹੋਇਆ, ਉਹਦੇ ਪਿੱਛੇ ਜਿਹੜੇ ਖੜੇ ਹੈ ਉਹ ਤਾਂ ਅੱਧ ਤੋਂ ਵੱਧ RSS ਵਾਲੇ ਸੀ, ਤੇ ਜਿਹੜੇ ਉੱਥੇ ਸਿੱਖ ਬਹੁਤੇ ਕਤਲ ਹੋਏ ਆ, ਬਹੁਤੇ ਸਿੱਖਾਂ ਦਾ।
ਜਗਦੀਸ਼ ਟਾਈਟਲਰ ਵਰਗੇ ਹੋ ਗਏ, ਫਿਰ ਇਹਨਾਂ ਨੂੰ ਕਿਵੇਂ ਤੁਸੀਂ ਕਹਿ ਰਹੇ ਹੋ? ਫਿਰ ਇਹ ਤਾਂ ਇਹ ਸਾਰੀਆਂ ਸਾਹਮਣੇ ਪਈਆਂ ਹੋਈਆਂ ਚੀਜ਼ਾਂ।
ਜਗਦੀਸ਼ ਨਹੀਂ ਨਹੀਂ ਮੈਂ ਇਹ ਨਹੀਂ ਮੈਂ ਗੱਲ ਕਹਿ ਰਿਹਾ ਕਿ ਜਗਦੀਸ਼ ਟੈਟਲਰ ਨੇ ਨਹੀਂ ਕੀਤਾ, ਇਹ ਭਗਤ HKL ਭਗਤ ਨੇ ਨਹੀਂ ਕੀਤਾ ਜਾਂ ਅਰਜਨ ਦਾਸ ਨੇ ਨਹੀਂ ਕੀਤਾ। ਹੁਣ ਅਰਜਨ ਦਾਸ ਨੂੰ ਤੇ ਅਜੇ ਮਾਕਨ ਨੂੰ ਉਹ ਸਾਡੇ ਸਿੰਘਾਂ ਨੇ ਮਾਰਿਆ ਤੇ ਉਹਨਾਂ ਦੇ ਕੇਸ ਵੀ ਚੱਲਦੇ ਰਹੇ ਆ। ਇਹ ਗੱਲ ਇੱਕ ਹੈਗੀ ਹੈ, ਪਰ ਉਸ ਵੇਲੇ ਜਿਹੜੀ ਲੜਾਈ ਹਿੰਦੁਸਤਾਨ ਨਾਲ ਹੋਈ ਆ, ਉਹ ਹਿੰਦੁਸਤਾਨ ਦੇ ਬਾਦਸ਼ਾਹ ਨਾਲ ਹੋਈ।
ਜੀ ਬਿਲਕੁਲ। ਤਾਂ ਹੁਣ ਸੁਧਾਰ ਆ ਜਾਏਗਾ ਸਿਆਸਤ ਦੇ ਵਿੱਚ? ਗਾਂਧੀ ਸਾਹਿਬ ਹੋਰੀ ਗਏ ਨੇ, ਕਾਂਗਰਸ ਉੱਥੋਂ ਜਿੱਤ ਜਾਏਗੀ, ਸੀਟ ਕੱਢ ਜਾਏਗੀ?
ਦੇਖੋ, ਮੇਰਾ ਖਿਆਲ ਹੈ ਜੇ ਗਾਂਧੀ ਕਿਸਾਨਾਂ ਦੀ ਗੱਲ ਕਰਦਾ ਤੇ ਉਹ ਪੰਜਾਬ ਦੀ ਗੱਲ ਕਰਦਾ, ਤੇ ਮੇਰਾ ਖਿਆਲ ਹੈ ਵੀ ਉਹਨੂੰ ਸੀਟ ਕੱਢਣੀ ਚਾਹੀਦੀ ਹੈ ਫਿਰ।
ਬਿਲਕੁਲ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਸੁਰਿੰਦਰ ਜੀ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ, ਕਿਉਂਕਿ ਬੜੀਆਂ ਬਰੀਕੀ ਦੇ ਵਿੱਚ ਚੀਜ਼ਾਂ ਦੇਖੀਆਂ ਜਾਂਦੀਆਂ ਨੇ, ਸਮਝੀਆਂ ਜਾਂਦੀਆਂ ਨੇ। ਇਹਨਾਂ ਨੇ ਵੀ ਬੜਾ ਸਮਾਂ ਜਿਹੜਾ ਉਹ ਭਾਵੇਂ 84 ਦਾ ਦੌਰ ਸੀਗਾ, ਭਾਵੇਂ ਹੁਣ ਤੱਕ 2024 ਚੱਲ ਰਿਹਾ, ਬੜੀਆਂ ਚੀਜ਼ਾਂ ਆਪਣੇ ਪਿੰਡੇ ਤੇ ਹੰਢਾਈਆਂ ਨੇ। ਤਾਂ ਰਾਜੇ ਰਾਜੀ ਹੁੰਦੇ ਆ, ਉਹ ਆਪਣਾ ਸਮਾਂ ਉਸ ਹਿਸਾਬ ਨਾਲ ਦੇਖਦੇ ਨੇ ਕਿ ਜਦੋਂ ਤੱਕੜੀ ਜਿਸ ਪਾਸੇ ਨੂੰ ਭਾਰੀ ਹੋਵੇ। ਪਰ ਧਰਮਵੀਰ ਗਾਂਧੀ ਕਹਿੰਦੇ ਕਿਸਾਨਾਂ ਦੀ ਗੱਲ ਚੁੱਕੇਗਾ, ਹੋਰ ਮੁੱਦੇ ਚੁੱਕੇਗਾ ਤਾਂ ਜ਼ਰੂਰ ਕਹਿੰਦੇ ਜਿੱਤਣਗੇ, ਕਿਉਂਕਿ ਉਹ ਸੈਮੀਨਾਰ ਕਰਵਾਉਂਦੇ ਰਹੇ ਨੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਕਿ ਪਾਣੀ ਕਿਵੇਂ ਜਿਹੜਾ ਖਤਮ ਹੁੰਦਾ ਜਾ ਰਿਹਾ। ਬੜੀਆਂ ਚੀਜ਼ਾਂ ਨੇ, ਲੋਕਾਂ ਦਾ ਭਲਾ ਕਰਦੇ ਨੇ। ਕਾਂਗਰਸ ਨੂੰ ਜ਼ਰੂਰ ਉਹ ਚੰਗੀ ਸੀਟ ਕਢਵਾ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਜੇ ਉਹਨਾਂ ਨੂੰ ਟਿਕਟ ਮਿਲਦੀ ਹੈ, ਅਨਾਉਂਸ ਕੀਤਾ ਜਾਂਦਾ, ਇਹ ਵੀ ਦੇਖਣਾ ਹੋਏਗਾ। ਵਿਚਾਰ ਜ਼ਰੂਰ ਸਾਂਝੇ ਕਰਿਓ। ਕੈਮ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।